ਸੋ ਅੱਜ
ਅਜੇ ਫਰੇਮ ਹਾਂ ਠੀਕ ਹੈ।
ਅੱਜ ਰਮਜ਼ਾਨ ਦਾ ਮਹੀਨਾ ਖਤਮ ਹੋਣ ਤੇ ਈਦ ਉਲ ਫਿਤਰ ਦਾ ਪਵਿੱਤਰ ਦਿਨ ਹੈ, ਖੁਸ਼ੀ ਦਾ ਦਿਨ ਹੈ, ਆਪਸੀ ਭਾਈਚਾਰੇ ਦਾ ਦਿਨ ਹੈ, ਮਠਿਆਈਆਂ ਵੰਡਣ ਦਾ ਦਿਨ ਹੈ, ਗਰੀਬ ਦੀ ਮਦਦ ਕਰਨ ਦਾ ਦਿਨ ਹੈ। ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਸਾਰੇ ਭਾਈਚਾਰੇ ਦੇ ਵਿੱਚ ਇਕੱਠੇ ਹੋ ਕੇ ਜਲੰਧਰ ਦੇ ਵਿੱਚ ਈਦਗਾਹ ਦੇ ਵਿੱਚ ਨਮਾਜ਼ ਪੜ੍ਹੀ ਗਈ ਹੈ। ਮੈਨੂੰ ਮੈਂ ਇਹੀ ਕਾਮਨਾ ਕਰਦਾ ਖੁਦਾ ਦੇ ਅੱਗੇ ਕਿ ਖੁਦਾ ਅੱਲਾਹ ਤਾਲਾ ਸਭ ਦੇ ਜੋ ਵੀ ਅੱਜ ਉਹਨਾਂ ਨੇ ਮੰਗਾਂ ਮੰਨੀਆਂ, ਜੋ ਵੀ ਅਰਦਾਸ ਕੀਤੀ ਹੈ, ਉਹ ਸਾਰੀਆਂ ਉਹਨਾਂ ਦੀਆਂ ਪੂਰੀਆਂ ਹੋਣ। ਧੰਨਵਾਦ।
ਈਦ ਉਲ ਫਿਤਰ ਦਾ ਕੀ ਸੁਨੇਹਾ ਲੋਕਾਂ ਨੂੰ?
ਜੀ। ਦੇਖੋ, ਅੱਜ ਤਾਂ ਮੁਹੱਬਤ ਦਾ ਪੈਗਾਮ ਹੀ ਸਾਰੇ ਪਾਸੇ ਤੁਰਨਾ ਚਾਹੀਦਾ ਹੈ। ਜਿਹੜਾ ਇਹ ਅੱਜ ਦਾ ਦਿਹਾੜਾ ਹੈਗਾ, ਇਹ ਮੁਹੱਬਤ ਦਾ ਪੈਗਾਮ, ਮੁਹੱਬਤ ਦਾ ਤਿਉਹਾਰ ਹੈ। ਚਾਰੋਂ ਪਾਸੇ ਰਲ ਮਿਲ ਕੇ ਹਰ ਮਜ਼ਹਬ, ਹਰ ਮਿੱਲਤ ਦੇ ਹਰ ਅ, ਅ, ਵਿਅਕਤੀ ਨੂੰ ਇਹਨੂੰ ਮਨਾਉਣਾ ਚਾਹੀਦਾ ਹੈਗਾ। ਮੁਸਲਮਾਨ ਵੀ ਇਹਨੂੰ ਅ, ਬਹੁਤ ਅ, ਪਿਆਰ ਨਾਲ ਮਨਾਉਂਦੇ ਹੈਗੇ। ਅੱਜ ਦਾ ਦਿਨ ਅ, ਮਿਠਾਈਆਂ ਖਾਣ ਦਾ, ਸੇਵੀਆਂ ਖਾਣ ਦਾ ਤੇ ਆਪਸ 'ਚ ਮੁਹੱਬਤ ਵੰਡਣ ਦਾ ਹੈਗਾ।
ਠੀਕ।